ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਮੁਕੇਸ਼ ਮਲੌਦ ਜਦੋਂ ਮਹਾਰਾਸ਼ਟਰ ਵਿੱਚ ਇੱਕ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਕੇ ਵਾਪਸ ਪੰਜਾਬ ਆ ਰਹੇ ਸਨ ਤਾਂ ਦਿੱਲੀ ਰੇਲਵੇ ਸਟੇਸ਼ਨ ਤੋਂ ਸੰਗਰੂਰ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਰੋਸ ਵਜੋਂ ਅੱਜ ਵੱਖ-ਵੱਖ ਜਨਤਕ ਜਮਹੂਰੀ ਜਥੇਬੰਦੀਆਂ ਦੇ ਇੱਕ ਵੱਡੇ ਵਫਦ ਨੇ ਐਸਐਸਪੀ ਸੰਗਰੂਰ ਨੂੰ ਮਿਲ ਕੇ ਇਸ ਗ੍ਰਿਫਤਾਰੀ ਖਿਲਾਫ ਰੋਸ ਪ੍ਰਗਟ ਕੀਤਾ ਅਤੇ ਮਜ਼ਦੂਰ ਆਗੂ ਨੂੰ ਫੌਰੀ ਰਿਹਾ ਕਰਨ ਦੀ ਮੰਗ ਕੀਤੀ ਹੈ, ਜਿਸ ਤੋਂ ਬਾਅਦ ਐਸਐਸਪੀ ਦਫ਼ਤਰ ਤੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੱਕ ਪੰਜਾਬ ਸਰਕਾਰ ਅਤੇ ਸੰਗਰੂਰ ਦੇ ਪੁਲਿਸ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਰੋਸ ਮਾਰਚ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਰਨੈਲ ਸਿੰਘ ਜਹਾਂਗੀਰ, ਭੁਪਿੰਦਰ ਸਿੰਘ ਲੌਂਗੋਵਾਲ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜ਼ੋਨਲ ਸਕੱਤਰ ਗੁਰਵਿੰਦਰ ਸਿੰਘ ਬੋੜਾ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਮੁਰਦਾਬਾਦ, ਮੁਰਦਾਬਾਦ। ਸਾਥੀ ਮੁਕੇਸ਼ ਮਲੌਦ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਮਜ਼ਦੂਰ ਆਗੂ ਸਾਥੀ ਮੁਕੇਸ਼ ਮਲੌਦ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸੰਗਰੂਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਲਖਵੀਰ ਸਿੰਘ ਲੌਂਗੋਵਾਲ ਜੀ, ਸੂਬਾ ਜਨਰਲ ਸਕੱਤਰ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਲਖਵੀਰ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਹੋ ਤੇ ਹੁਣ ਮਾਰਚ ਵੀ ਕੱਢ ਰਹੇ ਹੋ, ਕੀ ਕਾਰਨ ਹੈ?
ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ ਵੀ ਇਹੋ ਜਿਹੀ ਕਿਹੜੀ ਤੁਹਾਨੂੰ ਆਫਤ ਆ ਗਈ ਸੀ, ਕਿਉਂਕਿ ਜਦੋਂ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਬੇਗਮਪੁਰਾ ਵਸਾਉਣ ਦਾ ਜਿਹੜਾ ਉਹ ਨਾਅਰਾ ਦਿੱਤਾ ਗਿਆ ਸੀਗਾ, ਉਹ ਨਾਅਰਾ ਅੱਜ ਤੋਂ ਮਤਲਬ ਬਹੁਤ ਮਹੀਨੇ ਪਹਿਲਾਂ ਸੀਗਾ। ਉਹ ਨਾਅਰਾ ਹੁਣ ਕਿਤੇ ਨਾ ਕਿਤੇ ਜਾ ਕੇ ਮਜ਼ਦੂਰਾਂ ਨੇ ਆਪਦੇ ਹੋਰ ਮੰਗਾਂ ਮਸਲਿਆਂ ਦੇ ਅੰਦਰ ਉਹ ਲਗਾਤਾਰ ਜਿਹੜੇ ਉਹਨਾਂ ਨੂੰ ਉਠਾ ਰਹੇ ਨੇ ਵੀ ਹੁਣ ਤੁਹਾਨੂੰ ਇਹੀ ਜਿਹੀ ਕਿਹੜੀ ਐਸਐਸਪੀ ਸਾਹਿਬ ਨੂੰ ਕਹਿ ਕੇ ਕਿਹੜੀ ਤੁਹਾਨੂੰ ਇਹੀ ਜਿਹੀ ਜਿਹੜੀ ਹੈਗੀ ਆ ਉਹ ਕੋਈ ਇਹੀ ਜਿਹੀ ਮਤਲਬ ਸੁਪਨਾ ਆ ਗਿਆ ਕਿ ਮੁਕੇਸ਼ ਮਲੌਦ ਕੋਈ ਇਹੋ ਜਿਹਾ ਕੋਈ ਬਵਾਲ ਖੜ੍ਹਾ ਕਰ ਦੂਗਾ ਕਿ ਤੁਹਾਨੂੰ ਕੀ ਕਿ ਪੰਜਾਬ ਚੋਂ ਨਹੀਂ, ਹਰਿਆਣੇ ਚੋਂ ਨਹੀਂ, ਕਿਸੇ ਤੀਜੀ ਸਟੇਟ ਦੇ ਵਿੱਚੋਂ ਜਾ ਕੇ ਦਿੱਲੀ ਚੋਂ ਗ੍ਰਿਫਤਾਰ ਕਰਨਾ ਪਿਆ, ਉਹ ਵੀ ਚੋਰਾਂ ਦੇ ਵਾਂਗ, ਕਿਉਂਕਿ ਉਹਨਾਂ ਨੂੰ ਲੱਗਿਆ ਪੰਜਾਬ ਦੀ ਪੁਲਿਸ ਨੂੰ ਤੇ ਸੰਗਰੂਰ ਦੀ ਪੁਲਿਸ ਨੂੰ ਕਿ ਮੁਕੇਸ਼ ਮਲੌਦ ਲੋਕਾਂ ਦਾ ਆਗੂ ਆ, ਜੇ ਉਹਨੂੰ ਸੰਗਰੂਰ ਤੋਂ ਅਸੀਂ ਗ੍ਰਿਫਤਾਰ ਕਰਦੇ ਹਾਂ, ਪੰਜਾਬ ਤੋਂ ਗ੍ਰਿਫਤਾਰ ਕਰਦੇ ਹਾਂ, ਪੰਜਾਬ ਦੇ ਪਿੰਡਾਂ ਤੋਂ ਗ੍ਰਿਫਤਾਰ ਕਰਦੇ ਹਾਂ, ਤਾਂ ਪੰਜਾਬ ਦੇ ਪਿੰਡਾਂ ਦੇ ਦਲਿਤ ਮਜ਼ਦੂਰ ਪੰਜਾਬ ਦੀ ਪੁਲਿਸ ਨੂੰ ਮੂੰਹ ਦੀ ਖਾਣੀ ਪੈਣੀ ਸੀ। ਇਸ ਕਰਕੇ ਕਿਉਂਕਿ ਸਾਡੇ ਸਾਥੀ ਉੱਥੇ ਇਕੱਲੇ ਸੀਗੇ, ਦੋ ਚਾਰ ਸਾਥੀਆਂ ਦੇ ਨਾਲ ਉੱਥੇ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਗਏ ਸੀ। ਇਸ ਕਰਕੇ ਚੋਰਾਂ ਦੇ ਵਾਂਗ ਇੱਕ ਕਾਇਰਾਨਾ ਜਿਹੜਾ ਹੈਗਾ ਉਹਨੂੰ ਉਸ ਰੂਪ ਦੇ ਅੰਦਰ ਉਹਨੂੰ ਗ੍ਰਿਫਤਾਰ ਕੀਤਾ। ਤੇ ਇਹਦੇ ਤੋਂ ਸਾਫ਼ ਆ ਕਿ ਜਿਵੇਂ ਅਸੀਂ ਪਹਿਲਾਂ ਵੀ ਕਹਿਣਾ ਕਿ ਪੰਜਾਬ ਦੀ ਸਰਕਾਰ ਪੰਜਾਬ ਨੂੰ ਇੱਕ ਪੁਲਿਸ ਸਟੇਟ ਦੇ ਅੰਦਰ ਬਦਲ ਕੇ ਤੇ ਪੰਜਾਬ ਦੇ ਲੋਕਾਂ ਦੇ ਜਿਹੜੇ ਜਮਹੂਰੀ ਹੱਕ ਆ ਉਹਨਾਂ ਨੂੰ ਖੋਹ ਕੇ, ਉਹਨਾਂ ਦਾ ਘਾਣ ਕਰਕੇ ਇੱਥੇ ਪੁਲਿਸ ਰਾਜ ਆ ਜਿਹੜਾ ਉਹ ਸਥਾਪਿਤ ਕਰਨਾ ਚਾਹੁੰਦੀ ਆ। ਪਰ ਪੰਜਾਬ ਦੇ ਲੋਕ ਨੇ ਜਿਹੜੇ ਕਿਸੇ ਵੀ ਰੂਪ ਦੇ ਅੰਦਰ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ।
ਹਾਂਜੀ, ਰੋਲ। ਰਮਨ, ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਤੁਸੀਂ ਵੀ ਸੰਘਰਸ਼ ਕਰ ਰਹੇ ਹੋ ਆਪਣੀਆਂ ਨੌਕਰੀਆਂ ਨੂੰ ਲੈ ਕੇ, ਪਰ ਇੱਥੇ ਮਸਲਾ ਜਿਹੜਾ ਸਾਹਮਣੇ ਆਇਆ ਕਿ ਦਿੱਲੀ ਤੋਂ ਪੰਜਾਬ ਪੁਲਿਸ ਨੇ ਫੁਰਤੀ ਦਿਖਾਈ ਹੈ, ਦਿੱਲੀ ਤੋਂ ਜਾ ਕੇ ਮੁਕੇਸ਼ ਮਲੌਦ ਨੂੰ ਹਿਰਾਸਤ ਦੇ ਵਿੱਚ ਲਿਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇੱਕ ਕਲੀਅਰ ਕੱਟ ਆ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਕਿ ਪੰਜਾਬ ਜਿਹੜੀ ਇੱਕ ਹੈਗਾ ਉਹ ਪੁਲਿਸ ਸਟੇਟ ਬਣ ਚੁੱਕੀ ਹੈ।
ਕਿ ਪੁਲਿਸ ਜਿਹੜੀ ਹੈਗੀ ਹੈ ਸਰਕਾਰ ਦਾ ਹੱਥ ਠੋਕਾ ਬਣ ਚੁੱਕੀ ਹੈ। ਤੁਸੀਂ ਅੱਜ ਦਾ ਇੱਕ ਦਿਨ ਦਾ ਪੂਰੇ ਦਾ ਕੰਮ ਦੇਖੋ, ਇੱਕ ਪਾਸੇ ਤਾਂ ਇਹ ਵਿਧਾਨ ਸਭਾ ਦਾ ਸੈਸ਼ਨ ਬੁਲਾਉਂਦੇ ਆ ਕਿ ਮਜ਼ਦੂਰਾਂ ਦੇ ਲਈ ਜਿਹੜਾ ਨਰੇਗਾ ਦਾ ਘਾਣ ਹੋ ਰਿਹਾ, ਅਸੀਂ ਉਹਦੇ ਹੱਕ ਵਿੱਚ ਖੜੇ ਆ। ਦੂਜੇ ਪਾਸੇ ਮਜ਼ਦੂਰਾਂ ਦੇ ਆਗੂ ਨੂੰ ਦਿੱਲੀ ਤੋਂ ਚੱਕਿਆ ਜਾਂਦਾ, ਜਿਹੜਾ ਕਿ ਇਸ ਕਰਕੇ ਚੱਕਿਆ ਜਾਂਦਾ ਕਿਉਂਕਿ ਉਹ ਗਰੀਬਾਂ ਦੀ, ਦਲਿਤ ਵਰਗ ਦੀ ਆਵਾਜ਼ ਉਠਾਉਂਦਾ। ਹੁਣ ਇਹਦੇ ਵਿੱਚ ਕਲੀਅਰ ਹੈ ਕਿ ਇਹ ਸਰਕਾਰ ਮਜ਼ਦੂਰਾਂ ਦੇ ਪੱਖ ਤੇ ਨਹੀਂ, ਇਹਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਚਾਹੇ ਇਹਨਾਂ ਦੀ ਸਰਕਾਰ ਨਰੇਗਾ ਦਾ ਤਾਂ ਰੌਲਾ ਪਾਉਂਦੀ ਹੈ, ਪਰ ਜੇਕਰ ਦੇਖਿਆ ਜਾਵੇ ਨੀਲੇ ਕਾਰਡ ਜਿਹੜੇ ਹੁੰਦੇ ਸੀਗੇ, ਉਹਦੇ ਵਿੱਚ ਜਿਹੜਾ ਕੱਟ ਦੇਣਾ ਉਹਨਾਂ ਵਿੱਚੋਂ ਪਰਿਵਾਰਾਂ ਨੂੰ, ਜੇਕਰ ਕਿਸੇ ਦਾ ਬੱਚਾ ਹੋਏਗਾ ਉਸ ਨੂੰ ਐਡ ਨਹੀਂ ਕੀਤਾ ਜਾ ਰਿਹਾ, ਨਵੇਂ ਬੱਚੇ ਨੂੰ ਨਾ ਕੋਈ ਜੇਕਰ ਕਿਸੇ ਦੀ ਵਿਆਹ ਕੇ ਕੋਈ ਪਤਨੀ ਆਉਂਦੀ ਉਹਨੂੰ ਐਡ ਨਹੀਂ ਕੀਤਾ ਜਾ ਰਿਹਾ, ਪੈਨਸ਼ਨਾਂ ਤਾਂ ਨਹੀਂ ਨਵੀਆਂ ਬਣਾਈਆਂ ਜਾ ਰਹੀਆਂ। ਮਜ਼ਦੂਰਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ ਸਰਕਾਰ ਤੇ ਪੁਲਿਸ ਨੂੰ ਜਿਹੜਾ ਵਰਤ ਕੇ ਸਾਰੇ ਜਿਹੜੇ ਕੋਈ ਵੀ ਅੰਦੋਲਨ ਕਰਦਾ ਉਹਨੂੰ ਦਬਾਉਣ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਇਹਨਾਂ ਦੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਵਿਸ਼ੇਸ਼ਰ ਰਾਮ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਜਮਹੂਰੀ ਅਧਿਕਾਰ ਸਭਾ ਦਾ ਜ਼ਿਲ੍ਹੇ ਦਾ।
ਤੁਸੀਂ ਕਿਵੇਂ ਦੇਖਦੇ ਹੋ ਮੁਕੇਸ਼ ਮਲੌਦ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਹੋ, ਹੁਣ ਤੁਸੀਂ ਰੋਸ ਮਾਰਚ ਵੀ ਕਰ ਰਹੇ ਹੋ, ਕੀ ਕਹਿਣਾ?
ਦੇਖੋ, ਗੱਲ ਇਹ ਹੈ, ਇਹ ਸਭ ਤੋਂ ਵੱਡਾ ਜਮਹੂਰੀ ਅਧਿਕਾਰਾਂ ਦੇ, ਬੁਨਿਆਦੀ ਅਧਿਕਾਰਾਂ ਤੇ ਹਮਲਾ ਹੈ। ਹਰ ਬੰਦੇ ਦਾ ਅਧਿਕਾਰ ਹੈ ਰੁਜ਼ਗਾਰ ਦੀ ਗਰੰਟੀ ਮੰਗਣੀ, ਰੋਟੀ ਦਾ ਬੰਨ ਕਰਨਾ। ਇਹ ਜਿਹੜਾ ਜੱਦੋ-ਜਹਿਦ ਇਹਨਾਂ ਨੇ ਸ਼ੁਰੂ ਕੀਤੀ ਹੋਈ ਜ਼ਮੀਨ ਦੇ ਮਸਲੇ ਤੇ, ਸੰਵਿਧਾਨਕ ਹੱਕ ਹੈ, ਇਤਿਹਾਸਕ ਵਿਤਕਰਾ ਹੋਇਆ ਹੋਇਆ ਹੈ ਇਸ ਜਮਾਤ ਨਾਲ, ਇਸ ਦਲਿਤ ਤਬਕੇ ਨਾਲ। ਜ਼ਮੀਨ ਕੁਦਰਤੀ ਦੇਣ ਹੈ, ਸਾਰਿਆਂ ਨੂੰ ਬਰਾਬਰ ਹੱਕ ਚਾਹੀਦਾ ਹੈ। ਇਹ ਜਿਹੜਾ ਜ਼ਗੀਰਦਾਰਾਂ ਨੂੰ ਪਹਿਲਾਂ ਬਖਸ਼ੀ ਹੋਈ ਹੈ ਜ਼ਮੀਨ, ਆਪਦੇ ਟੋਡੀਆਂ ਨੂੰ ਬਖਸ਼ੀ ਹੋਈ ਹੈ, ਇਹ ਇਤਿਹਾਸਕ ਵਿਤਕਰਾ ਹੈ। ਇਹਦੇ ਖਿਲਾਫ ਜੋ ਆਵਾਜ਼ ਉਠਾਈ ਜਾ ਰਹੀ ਹੈ ਇਹਨਾਂ ਵੱਲੋਂ, ਇਹਨਾਂ ਦਾ ਹੱਕ ਬਣਦਾ ਹੈ, ਇਹਨਾਂ ਦਾ ਹੱਕ ਬਣਦਾ ਇਹ ਵੀ ਆਪਦਾ ਹਿੱਸਾ ਲੈਣ।
ਮੁਕੇਸ਼ ਮਲੌਦ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੇਰਾ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹਰ ਇੱਕ ਬੰਦੇ ਦਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਹੱਕ ਹੈ ਇਹ ਆਪਣਾ ਐਜੀਟੇਸ਼ਨ ਕਰਨਾ, ਮੰਗ ਵਾਸਤੇ ਉਠਾਉਣਾ, ਆਪਣੇ ਆਵਾਜ਼ ਉਠਾਉਣਾ। ਇਹ ਸੰਵਿਧਾਨਕ ਹੱਕ ਨੂੰ ਕੁਚਲਿਆ ਗਿਆ ਹੈ। ਇਹ ਬਿਲਕੁਲ ਪਹਿਲਾਂ ਵੀ ਪਾਬੰਦੀਆਂ ਲਾਈਆਂ ਨੇ ਇਹਨਾਂ ਤੇ, ਜੋ ਇਹਨਾਂ ਨੂੰ ਪਾਬੰਦੀਆਂ ਲਾਈਆਂ ਗਈਆਂ ZPSC ਤੇ, ਇਹ ਬਿਲਕੁਲ ਗਲਤ ਨੇ। ਜਮਹੂਰੀ ਅਧਿਕਾਰ ਸਭਾ ਜਮਹੂਰੀ ਹੱਕਾਂ ਵਾਸਤੇ ਲਗਾਤਾਰ ਲੜਦੀ ਆਈ ਹੈ। ਅਸੀਂ ਜ਼ੋਰਦਾਰ ਵਿਰੋਧ ਕਰਦੇ ਹਾਂ ਇਸ ਗੱਲ ਦਾ ਤੇ ਜਮਹੂਰੀ ਅਧਿਕਾਰ ਸਭਾ ਦੇ ਤੌਰ ਤੇ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਜਮਹੂਰੀ ਹੱਕਾਂ ਦਾ ਜਿਹੜਾ ਹੈ ਰਾਖੀ ਕੀਤੀ ਜਾਵੇ, ਇਹ ਗਰੰਟੀ ਕੀਤੀ ਜਾਵੇ ਤੇ ਇਹਨਾਂ ਨੂੰ ਆਪਦਾ ਐਜੀਟੇਸ਼ਨ ਕਰਨ ਦਾ, ਇਹਨਾਂ ਨੇ ਫੌਰਨ ਰਿਹਾਈ ਕੀਤੀ ਜਾਵੇ। ਐਜੀਟੇਸ਼ਨ ਕਰਨ ਦਾ ਹੱਕ ਹੈ ਇਹਨਾਂ ਨੂੰ, ਆਪਦੀ ਆਵਾਜ਼।
ਭੁਪਿੰਦਰ, ਕਿਵੇਂ ਦੇਖਦੇ ਹੋ ਕਿ ਇੱਕ ਲੀਡਰ ਨੂੰ ਦਿੱਲੀ ਦੇ ਵਿੱਚ ਸਟੇਸ਼ਨ ਦੇ ਉੱਤੋਂ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ ਹੁਣ ਪ੍ਰੋਟੈਸਟ ਵੀ ਚੱਲ ਰਿਹਾ ਸੰਗਰੂਰ ਦੇ ਵਿੱਚ, ਐਸਐਸਪੀ ਨੂੰ ਮਿਲ ਕੇ ਹੋ, ਕੀ ਕਾਰਨ ਹੈ, ਕੀ ਸਮਝਦੇ ਹੋ?
ਦੇਖੋ ਜੀ, ਪੰਜਾਬ ਦੀ ਸਰਕਾਰ ਹੈ, ਡਰਾਮੇਬਾਜ਼ਾਂ ਦੀ ਸਰਕਾਰ ਹੈ, ਫੁੱਲ ਤੋਂ ਫੁੱਲ ਡਰਾਮੇਬਾਜ਼ੀ ਕਰ ਰਹੀ ਹੈ। ਇੱਕ ਪਾਸੇ ਤੀਰਥ ਯਾਤਰਾ ਸਕੀਮ ਚਲਾ ਕੇ ਬੱਸਾਂ ਭਰ ਭਰ ਕੇ ਪਿੰਡਾਂ 'ਚੋਂ ਕਹਿੰਦੇ ਸੀ ਲੋਕਾਂ ਨੂੰ ਤੀਰਥ ਯਾਤਰਾ ਤੇ ਲੈ ਕੇ ਜਾਂਦੇ ਆ, ਤੇ ਅਸੀਂ ਜਿਹੜਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਗੁਰੂਆਂ ਦਾ ਮਨਾਉਂਦੇ ਆ, ਪਰ ਆ ਜਿਹੜੇ ਸ਼ਹੀਦਾਂ ਦੇ ਦਿਨ ਚੱਲ ਰਹੇ ਆ, ਅੱਜ ਪੋਹ ਦਾ ਮਹੀਨਾ ਹੈਗਾ। ਇਸ ਮਹੀਨੇ 'ਚ ਭਾਈ ਜੈਤਾ ਦੇ ਜਿਹੜੇ ਵਾਰਸ ਨੇ, ਉਹਨਾਂ ਦੀ ਗੱਲ ਕਰਨ ਵਾਲੇ ਇੱਕ ਆਗੂ ਨੂੰ ਦਿੱਲੀਓਂ ਜਾ ਕੇ ਗ੍ਰਿਫਤਾਰ ਕੀਤਾ, ਜਿੱਥੋਂ ਕਿਤੇ ਭਾਈ ਜੈਤਾ ਨੌਵੇਂ ਗੁਰੂ ਸਾਹਿਬ ਦਾ ਜਿਹੜਾ ਸੀਸ ਹੈ, ਉਹ ਚਾਂਦਨੀ ਚੌਕ 'ਚੋਂ ਲੈ ਕੇ ਆਏ ਸੀ। ਤੇ ਇਹ ਜਿਹੜੇ ਔਰੰਗਜ਼ੇਬ ਦੇ ਵਾਰਸ ਨੇ, ਉਹ ਦਿੱਲੀਓਂ ਜਾ ਕੇ ਕੀ ਲੈ ਕੇ ਆਉਂਦੇ ਨੇ? ਲੋਕਾਂ ਦੇ ਆਗੂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਂਦੇ ਨੇ। ਇਸ ਕਰਕੇ ਪੰਜਾਬ ਦੀ ਸਰਕਾਰ ਹੈ ਜਿਹੜੀ, ਇਹ ਡਰਾਮੇਬਾਜ਼ਾਂ ਦੀ ਹੈ, ਇਹ ਗੈਂਗਸਟਰਾਂ ਦੀ ਹੈ, ਇਹ ਨਸ਼ਾ ਤਸਕਰਾਂ ਦੀ ਸਰਕਾਰ ਹੈ ਉਹ। ਕਿਉਂਕਿ ਅੱਜ ਦੇਖ ਸਕਦੇ ਹਾਂ ਕਿ ਸ਼ਰੇਆਮ ਵਪਾਰੀਆਂ ਦੇ, ਦੁਕਾਨਦਾਰਾਂ ਦੇ, ਕਾਰੋਬਾਰੀਆਂ ਤੇ ਗੋਲੀਆਂ ਚੱਲ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਸਰਕਾਰ ਆਪ ਜਿਹੜੀ ਜੀਭ ਵਾਲੀ ਗੋਲੀ ਹੈ ਲੋਕਾਂ ਨੂੰ ਉਹ ਦੇ ਕੇ ਨਸ਼ੇ ਤੇ ਲਾ ਰਹੀ ਹੈ। ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਉਹਨਾਂ ਨੂੰ ਕੋਈ ਨਹੀਂ ਫੜ ਰਿਹਾ, ਸੰਗਰੂਰ ਦੇ ਵਿੱਚ ਹੀ ਵਿਕ ਰਿਹਾ ਹੈ। ਪਰ ਸੰਗਰੂਰ ਦੀ ਪੁਲਿਸ ਇੰਨੀ ਮੁਸਤੈਦ ਹੋ ਗਈ, ਕਾਹਦੇ ਲਈ? ਲੋਕਾਂ ਦੇ ਆਗੂ ਨੂੰ ਫੜਨ ਲਈ, ਕਿ ਦਿੱਲੀ ਦੇ ਉਸ ਮੰਨ ਲਓ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੱਕ ਇਹਨਾਂ ਨੂੰ ਪਹੁੰਚਣਾ ਪੈ ਗਿਆ ਇੱਕ ਆਗੂ ਨੂੰ ਗ੍ਰਿਫਤਾਰ ਕਰਨ ਲਈ। ਜਿਹੜਾ ਆਗੂ ਸੰਗਰੂਰ ਹੀ ਆ ਰਿਹਾ ਸੀ ਟ੍ਰੇਨ ਚੜ੍ਹ ਕੇ, ਉਹਨੇ ਸੰਗਰੂਰ ਆਉਣਾ ਸੀ, ਸੰਗਰੂਰ ਆਉਣ ਤੱਕ ਦੀ ਉਡੀਕ ਵੀ ਨਹੀਂ ਕੀਤੀ। ਮੰਨ ਲਓ ਸਪੈਸ਼ਲ ਟੀਮ ਗਈ, ਦਿੱਲੀ ਤੋਂ ਜਾ ਕੇ ਉਹਨੂੰ ਗ੍ਰਿਫਤਾਰ ਆਗੂ ਨੂੰ ਕੀਤਾ। ਇਹ ਬਹੁਤ ਨਿੰਦਣਯੋਗ ਵਰਤਾਰਾ ਹੈ ਭਗਵੰਤ ਮਾਨ ਸਰਕਾਰ ਦਾ, ਲੋਕ ਵਿਰੋਧੀ, ਦਲਿਤ ਵਿਰੋਧੀ, ਮਜ਼ਦੂਰ ਕਿਸਾਨਾਂ ਦੇ ਲਹਿਰ ਦੇ ਵਿਰੋਧੀ ਵਰਤਾਰਾ ਹੈਗਾ। ਔਰ ਸੰਗਰੂਰ ਪੁਲਿਸ ਦੀ ਵੀ ਅਸੀਂ ਖਾਸ ਤੌਰ ਤੇ ਨਿੰਦਿਆ ਕਰਦੇ ਹਾਂ ਕਿ ਸੰਗਰੂਰ ਪੁਲਿਸ ਪੂਰੀ ਤਰ੍ਹਾਂ ਮੰਨ ਲਓ ਕੌਲੀ ਝੱਟ ਬਣੀ ਹੋਈ ਹੈ ਭਗਵੰਤ ਮਾਨ ਦੀ। ਜੋ ਉੱਪਰੋਂ ਹੁਕਮ ਆਉਂਦੇ ਆ, ਇੰਨ ਬਿੰਨ ਉਹਨੂੰ ਲਾਗੂ ਕਰਦੇ ਆ, ਅੱਖਾਂ ਮੀਚ ਕੇ ਲਾਗੂ ਕਰਦੇ ਆ। ਇਹ ਵੀ ਨਹੀਂ ਦੇਖਦੇ ਵੀ ਇਹ ਆਗੂ ਹੈ, ਇਹ ਕੇਸ ਸੱਚਾ ਹੈ, ਝੂਠਾ ਹੈ। ਮੰਨ ਲਓ ਝੂਠੇ ਕੇਸਾਂ 'ਚ ਪਹਿਲਾਂ ਬਿੱਕਰ ਸਿੰਘ ਹਥੋਆ ਨੂੰ ਅੰਦਰ ਰੱਖਿਆ, ਹੁਣ ਮੁਕੇਸ਼ ਨੂੰ ਫੜਿਆ। ਕੱਲ੍ਹ ਵੀ ਇੱਕ ਕਿਸਾਨ ਆਗੂ ਦੇ ਘਰ ਤੇ ਰੇਡ ਹੋਈ ਹੈ। ਇਹ ਜਿਹੜਾ ਵਤੀਰਾ ਹੈਗਾ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਨਤੀਜਾ ਜਿਹੜਾ ਹੈਗਾ ਸਰਕਾਰ ਨੂੰ ਔਰ ਸੰਗਰੂਰ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ।
ਅਗਲੀ ਰਣਨੀਤੀ ਕੀ ਹੋਊਗੀ?
ਅੱਗੇ ਜਥੇਬੰਦੀਆਂ ਦੀ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਬਣਾਵਾਂਗੇ ਤੇ ਜੇ ਆਗੂ ਨੂੰ ਰਿਹਾ ਨਾ ਕੀਤਾ ਗਿਆ ਤਾਂ ਸਰਕਾਰ ਨੂੰ ਪਿੰਡਾਂ 'ਚ ਇਹਦਾ ਸੇਕ ਝੱਲਣਾ ਪਊ, ਸੰਗਰੂਰ ਦੇ ਪ੍ਰਸ਼ਾਸਨ ਨੂੰ ਇਹਦੀ ਕੀਮਤ ਹੈ ਜਿਹੜੀ ਉਹ ਜ਼ਰੂਰ ਦੇਣੀ ਪਊ। ਇਹ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ।
ਅਮਨਦੀਪ ਕੌਰ ਆ ਜੀ ਮੇਰਾ ਨਾਮ। ਦੇਖੋ, ਪਹਿਲਾਂ ਤਾਂ ਉਹ ਘਰੇ ਵੀ ਨਹੀਂ ਆਉਂਦੇ ਹੈਗੇ ਤੇ ਪਿਛਲੇ ਦਿਨੀ ਉਹ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਪ੍ਰੋਗਰਾਮ ਸੀ ਮਹਾਰਾਸ਼ਟਰਾ ਦੇ ਨਾਗਪੁਰ ਦੇ ਵਿੱਚ ਰੱਖਿਆ ਹੋਇਆ ਤੇ ਉੱਥੇ ਉਹ ਗਏ ਹੋਏ ਸੀ ਤੇ ਉੱਥੋਂ ਵਾਪਸ ਆ ਰਿਆਂ ਦੀ ਗ੍ਰਿਫਤਾਰੀ ਦਾ ਸਾਨੂੰ ਜਾਣਕਾਰੀ ਮਿਲੀ ਕਿ ਉਹ ਦਿੱਲੀ ਨਿਜ਼ਾਮੂਦੀਨ ਸਟੇਸ਼ਨ ਤੋਂ ਜਿਹੜਾ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਉਹਨਾਂ ਦੇ ਨਾਲ ਸੀ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੋਂ ਗ੍ਰਿਫਤਾਰੀ ਹੋਈ ਹੈ।
ਪਤਾ ਲੱਗਿਆ ਵੀ ਕਿਹੜੇ ਕੇਸ ਦੇ ਵਿੱਚ ਕੀਤਾ ਗਿਆ?
ਹੁਣ ਸਾਰੀਆਂ ਜਨਤਕ ਜਥੇਬੰਦੀਆਂ ਵੱਲੋਂ ਐਸਐਸਪੀ ਸਾਹਿਬ ਨੂੰ ਮਿਲਿਆ ਗਿਆ ਸੀ ਤੇ ਉਹਨਾਂ ਨੂੰ ਪੁੱਛਿਆ ਗਿਆ ਸੀ ਵੀ ਇਹ ਕਿਸ ਕੇਸ ਦੇ ਵਿੱਚ ਹੋਈ। ਉਹ ਕਹਿੰਦੇ ਸੀ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਪਰ ਹਾਲ ਦੀ ਘੜੀ ਉਹਨਾਂ ਨੇ ਸਾਨੂੰ ਅਜੇ ਨਹੀਂ ਦੱਸਿਆ ਵੀ ਉਹਨਾਂ ਨੇ ਕਿਸ ਕੇਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈਗੀ ਹੈ। ਦੇਖੋ, ਜਿਵੇਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਸਾਂਝਾ ਫੈਸਲਾ ਹੋਊਗਾ, ਉਸ ਨੂੰ ਜਿਹੜਾ ਆ ਕੀਤਾ ਜਾਵੇਗਾ। ਉਹ ਜਿਵੇਂ ਵੀ ਹੋਊਗਾ, ਉਹ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ।
ਅੱਛਾ, ਹਾਂਜੀ, ਗ੍ਰਿਫਤਾਰੀ ਹੋਈ ਹੈ ਜੀ। ਜਿਹੜੇ ਪੈਂਡਿੰਗ ਮੁਕੱਦਮੇ ਸੀ, ਉਹਨਾਂ 'ਚ ਗ੍ਰਿਫਤਾਰੀ ਹੋਈ ਹੈ।
ਕਿਸ ਤਰ੍ਹਾਂ ਦਾ ਮਾਮਲਾ ਸੀ?
ਸਰ, ਕੀ ਮਾਮਲਾ ਸੀਗਾ ਉਹ ਸਾਨੂੰ?
ਨਹੀਂ, ਪੈਂਡਿੰਗ ਇਨਵੈਸਟੀਗੇਸ਼ਨ ਹੈ ਜੀ। ਹੁਣ ਡਿਟੇਲ ਤਾਂ ਮੈਂ ਤੁਹਾਨੂੰ ਚੈੱਕ ਕਰਕੇ ਹੀ ਦੱਸ ਸਕਦਾ ਹਾਂ, ਲੇਕਿਨ ਜਿਹੜੇ ਪ੍ਰੋਪਰ ਸਾਡੇ ਇਨਵੈਸਟੀਗੇਸ਼ਨ ਆਫੀਸਰ ਸੀਗੇ, ਉਹ ਗਏ ਸੀਗੇ ਤੇ ਉਹਨੇ ਜਾਬਤਾ ਅਨੁਸਾਰ ਹੀ ਗ੍ਰਿਫਤਾਰੀ ਪੈਂਡਿੰਗ ਇਨਵੈਸਟੀਗੇਸ਼ਨ ਦੇ ਵਿੱਚ ਪਈ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ ਹੈ?
ਸਿਰਫ ਮੁਕੇਸ਼ ਮਲੌਦ, ਜਿਹੜੇ ਅੱਜ ਦੇ ਹੈਗੇ, ਜਿਹੜੇ ਕੰਸਰਨਡ ਅਕਿਊਜ਼ਡ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਦਿੱਲੀ ਤੋਂ ਜੀ।
ਸੰਗਰੂਰ ਪੁਲਿਸ ਕਰਕੇ
ਪ੍ਰੋਟੈਸਟ ਹੋਇਆ ਸੀ ਉਸੇ ਦੌਰਾਨ ਹੋਈ ਹੈ ਸਰ, ਜਿਹੜਾ ਜ਼ਮੀਨ ਨੂੰ?
ਜੀ। ਨਹੀਂ ਜੀ, ਪੈਂਡਿੰਗ ਮੁਕੱਦਮੇ ਹੋਰ ਵੀ ਹੈਗੇ ਜੀ।
ਅੱਛਾ ਜੀ, ਕਿਸ ਟਾਈਪ ਦੇ ਮੁਕੱਦਮਾ ਸੀ ਸਰ ਕੋਈ?
ਮੈਂ ਜੀ ਤੁਹਾਨੂੰ ਡਿਟੇਲ ਚੈੱਕ ਕਰਕੇ ਦੱਸ ਸਕਦਾ, ਕਿਉਂਕਿ ਮੇਰੇ ਕੋਲ ਐਗਜ਼ੈਕਟ ਡਿਟੇਲ ਨਹੀਂ ਹੈ। ਜਿਹੜੀ ਟੀਮ ਹੈ ਸਾਡੀ, ਉਹ ਵਰਕ ਕਰ ਰਹੀ ਸੀ ਇਸ ਤੇ।
ਕੋਈ ਨੋਟਿਸ ਵੀ ਜਾਰੀ ਕੀਤਾ ਇਸ ਗ੍ਰਿਫਤਾਰੀ ਨੂੰ ਲੈ ਕੇ?
ਨਹੀਂ ਜੀ, ਜਿਹੜਾ ਜਾਬਤੇ ਅਨੁਸਾਰ ਜੋ ਕਾਰਵਾਈ ਸੀ, ਉਹਦੇ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਜੀ।
ਜਿਵੇਂ ਹੁਣ ਉਹ ਪ੍ਰਦਰਸ਼ਨਕਾਰੀ ਆ ਕੇ ਗਏ ਨੇ ਮਿਲ ਕੇ ਗਏ ਹੋਣਗੇ ਜਾਂ ਪ੍ਰੋਟੈਸਟ ਕਰ ਰਹੇ ਨੇ, ਉਹਦੇ ਲਈ ਗੱਲਬਾਤ ਹੋਈ?
ਜੀ। ਜੀ। ਉਹਨਾਂ ਨੇ ਦੱਸਿਆ ਸੀ ਜੀ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਜਾਬਤੇ ਅਨੁਸਾਰ ਹੀ ਬੜਾ ਰਿਸਪੈਕਟਫੁਲੀ ਜਿਹੜੀ ਹੈਗੀ ਅਸੀਂ ਸਾਰਾ ਪ੍ਰੋਸੈਸ ਕਰਾਂਗੇ ਤੇ ਉਸ ਦੇ ਵਿੱਚ ਕੋਈ ਵੀ ਜੇ ਉਹਨਾਂ ਦਾ ਅਗਰ ਕੋਈ ਡਾਊਟ ਹੈ ਜਾਂ ਉਹਨਾਂ ਨੂੰ ਉਸ ਦੇ ਬਾਰੇ ਕੋਈ ਵੀ ਲੱਗਦਾ ਹੈਗਾ ਕਿ ਉਹਨਾਂ ਦਾ ਐਪਰੀਹੈਂਸ਼ਨ ਹੈ, ਉਸ ਦਾ ਅਸੀਂ ਪੂਰਾ ਤਰੀਕੇ ਨਾਲ ਉਸ ਦਾ ਟੇਕ ਕੇਅਰ ਵੀ ਕਰਾਂਗੇ ਤੇ ਕੋਈ ਵੀ ਦਿੱਕਤ ਨਹੀਂ ਆਉਣ ਦੇਵਾਂਗੇ। ਜੋ ਜਾਬਤੇ ਅਨੁਸਾਰ ਹੋਏਗਾ, ਉਹੀ ਕਰਾਂਗੇ।
ਉਹਨਾਂ ਨੂੰ ਉਰੇ ਸੰਗਰੂਰ ਲਿਆਂਦਾ ਜਾਏਗਾ ਹੁਣ ਦਿੱਲੀ ਤੋਂ?
ਹਾਂਜੀ, ਬਿਲਕੁਲ।
ਲਿਆਏ ਜਾਂ ਲਿਆਣਾ ਜੀ?
ਟ੍ਰਾਂਜ਼ਿਟ ਵਿੱਚ ਹੈਗੇ ਜੀ, ਰਸਤੇ 'ਚ ਨੇ।
ਠੀਕ ਹੈ, ਠੀਕ ਹੈ ਸਰ, ਕੁਝ ਨੋਟ ਕਰ
ਜੀ, ਬਿਲਕੁਲ।